ਆਪਾਂ ਚੱਲੇ ਆ ਬਾਈ ਉੱਪਰਲੇ ਕਬੂਤਰਾਂ ਨੂੰ ਉਡਾਉਣ, ਛੋਟੇ ਬੱਚਿਆਂ ਨੂੰ। ਟਾਈਮ ਹੋ ਗਿਆ ਸ਼ਾਮ ਦਾ ਤੇ ਅੱਜ ਬੱਚੇ ਕੱਢਾਂਗੇ ਨਵੇਂ, ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ। ਮਾਨਸਾ ਪਹੁੰਚ ਗਏ ਕੋਠੇ ਤੇ। ਮੌਸਮ ਬਾਹਲਾ ਘੈਂਟ ਆ ਬਾਈ ਅੱਜ, ਹੈ ਨਾ? ਠੰਡਾ ਠੰਡਾ, ਕੂਲ ਕੂਲ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਲੈ ਆ ਨੇਰੀ ਨੇ ਮਚੋਤਾ ਤਾ ਬਾਈ, ਆਹ ਦੇਖੋ ਦਿਖਾਈ, ਉਹਦੇ ਹਾਂ ਵਲ ਪੈ ਗਏ ਬਾਈ। ਆਹ ਵੀ ਤੋੜਦਾ ਤਾ ਨੇਰੀ ਨੇ ਤੇ ਪੈਪ ਵੀ ਮਚੋਤਾ ਤਾ।
ਛਤਰੀ ਵਿੰਗੀ ਕਰਤੀ।
ਹਾਂ, ਛਤਰੀ ਵਿੰਗੀ ਕਰਤੀ, ਦੇਖ ਲਓ। ਚਲੋ ਕੋਈ ਨਹੀਂ। ਕਬੂਤਰ ਉੱਡ ਰਹੇ ਆ ਬਾਈ ਤਿੰਨ ਤਿੰਨ ਛੇ ਦੋ ਅੱਠ ਨੌ ਤੇ ਨਾ ਨੇ ਤੇ ਦੋ ਤੇ ਨੌ ਨੇ, ਬਾਕੀ ਉਹ ਗੁਰਦੁਆਰਾ ਸਾਹਿਬ ਕੋਲ ਨੇ। ਅੱਜ ਤੁਹਾਨੂੰ ਪੱਥਰ ਡਾਈ ਦਾ ਰਿਜ਼ਲਟ ਵੀ ਦਿਖਾਉਣੇ ਆ, ਜਿਹੜੀ ਪੱਥਰ ਡਾਈ ਕਾਲਾ ਪੱਲਾ ਕਰਿਆ ਦਾ ਕਬੂਤਰ ਦਾ। ਤਿੰਨ ਸੱਚ ਆ ਫਿਰਦੇ ਨੇ। ਬਹੁਤ ਘੈਂਟ ਮੌਸਮ ਹੈ ਜੱਸੇ, ਛੇਤੀ ਲਾ ਢਾਂਗੀ ਵੀਰੇ, ਹਵਾ ਹਨੇਰੀ ਦਾ ਕੁਝ ਪਤਾ ਨਹੀਂ। ਉਹ ਹਨੇਰੀ ਨੇ ਬਾਈ ਉਹ ਵੀ ਮਾਰਿਆ ਚੱਕ ਕੇ ਪੱਲੜ ਵੀ, ਕੱਲਾ ਬਾਂਸ ਥੱਲੇ ਪਿਆ ਰਹਿ ਗਿਆ ਉਹਦੇ। ਪਹਿਲਾਂ ਦੋਏ ਝਾਲਣ ਵਾਲੇ ਬੜੇ ਕੱਢਦੇ ਹਨਾ, ਥੋੜੇ ਗੇੜੇ ਕੱਢੇ ਆਉਣਗੇ ਉਹ। ਦੇਖ ਲਓ ਬਾਈ ਟਾਂਗੀ ਕਿੰਨੀ ਵਿੰਗੀ ਹੋ ਗਈ ਉੱਪਰੋਂ, ਉਹ ਉੱਪਰਲਾ ਪੈਪ ਹੋ ਗਿਆ ਵਿੰਗਾ, ਉਹ ਦੇਖੋ। ਚਲੋ ਕੱਢਦੇ ਆਂ ਪਹਿਲਾਂ ਕਬੂਤਰ। ਤੇ ਆਹ ਅਸੀਂ ਬਲੌਗ ਉਈਓ ਬਸ ਟਾਈਮ ਪਾਸ ਜਿਹਨੂੰ ਬਣਾਉਣ ਲੱਗੇ ਆ, ਕਿਉਂਕਿ ਬਲੌਗ ਯਾਰ ਧੁੱਪ ਤੁਹਾਨੂੰ ਪਤਾ ਹੀ ਆ, ਧੁੱਪ ਬੜੀ ਪੈਂਦੀ ਆ, ਤਾਂ ਕਰਕੇ।
ਇਹ ਤਾਂ ਹੋ ਗਈ ਯਾਰ।
ਦੋਨੋਂ ਕਬੂਤਰ ਕਿਹਦੇ? ਨਾ ਨਾ ਉਹਦੇ ਕਿਹਦੇ ਦਿਖਦਾ?
ਉਹਦੇ ਪੱਲੇ ਆ ਮਾੜਾ ਮਾੜਾ ਪੀਲਾ ਪੀਲਾ ਜਿਹਾ।
ਪੀਲਾ ਪੀਲਾ ਚਿੱਟ ਚਟਾਇਆ ਦਿਖਾਈ ਦਾ।
ਇਹਦੇ ਆ ਦੇਖੋ ਕਿੰਨੇ ਸੋਹਣੇ ਲੱਗੇ ਪਹਿਲਾਂ।
ਆਹ ਦੇਖੋ ਪੱਥਰ ਡਾਈ ਬਾਈ,
ਇਹ ਹਾਈਡਰੋਜਨ ਚ ਪਾ ਕੇ ਲਈ ਹੈ,
ਹਾਂ। ਤੇ ਆਹ ਲਾਈ ਦੀ ਆਪਾਂ ਉਹ ਚ ਪਾ ਕੇ, ਥਿੰਨਰ ਚ ਪਾ ਕੇ, ਪਰ ਇਹ ਵੀ ਬਲੈਕ ਸੋਹਣੀ ਲੱਗਦੀ ਐ।
ਥਿਨਰ ਚ।
ਚੱਲ ਬਈ ਡਾ ਦੋਨਾਂ ਨੂੰ ਪਹਿਲਾਂ। ਚੱਲ ਬਈ ਓਕੇ ਰਿਪੋਰਟ ਹੈ, ਦੋ ਡਾ ਤੇ ਬਾਕੀ ਹੋਰ ਕੱਢਦੇ ਆ। ਗੁਲਾਬੀ ਝਾਲਰ ਹਰਾ ਟੂਸਾ ਕਾਲੀ ਪੂੰਛ, ਕਾਲੀ ਝਾਲਰ ਗੁਲਾਬੀ ਨਾ ਹਰਾ ਟੂਸਾ ਹਰੀ ਪੂੰਛ। ਦੇਖੋ ਲੈ ਖੜ ਜਾਓ, ਮੈਂ ਤੁਹਾਨੂੰ ਨੇੜੇ ਆਏ ਤੇ ਦਿਖਾਉਣਾ। ਹਰੇ ਸਾਤੇ ਵਾਲਾ ਵੀ ਕੱਢ ਯਾਰ। ਆਹ ਦੇਖੋ
ਥੱਲੇ ਸਾਤੇ ਵਾਲੀ ਕਬੂਤਰੀ
ਹਰੇ ਸਾਤੇ, ਹਰਾ ਲਾਲ ਸਾਤਾ, ਹਰੇ ਲਾਲ ਸਾਤੇ ਵਾਲਾ ਉਹਦੇ ਨਾਲ ਕਰਦੇ ਉਹ। ਸਾਡੇ ਬਹਾਨੇ ਨਾਲ ਤੈਨੂੰ ਵੀ ਚਾਹ ਮਿਲ ਗਈ, ਦੇਖ ਲਾ। ਹਾਂ, ਤੇਰੀ ਮੋਹਰ ਲੱਗੀ ਸੀ ਚਾਹ ਤੇ।
ਅੱਛਾ ਜੀ।
ਹਾਂ, ਇੱਕ ਮਿੰਟ ਸੋਚ ਲਈਏ ਪਹਿਲਾਂ ਕਿਹੜਾ ਕੱਢਣਾ ਬਾਈ। ਲਓ ਮਿੱਤਰੋ, ਕਬੂਤਰੀ ਕੱਢਣ ਲੱਗਿਆ ਦਸ ਦਿਨ ਮਗਰੋਂ, ਹਰੇ ਸਾਤੇ ਵਾਲੀ। ਤੁਸੀਂ ਦੇਖੀ ਥੱਲੋਂ ਉੱਡਦੀ ਹੁੰਦੀ ਜਿਹੜੀ ਹਰੇ ਸਾਤੇ ਵਾਲੀ। ਚੱਲ ਡਾ ਦੇ ਬਈ ਚੱਕ। ਆ ਇਹਦਾ ਭਾਈ ਆ ਹਰੇ ਲਾਲ ਸਾਤੇ ਦਾ। ਚਾਰ ਹੋ ਗਏ, ਤੂਫਾਨ ਮੇਲ ਕੱਢੇ ਹਾਲੇ ਤੱਕ ਹੈ।
ਚਾਰ ਹੋਰ।
ਟੌਰੀ ਵਾਲਾ, ਗੁਲਾਬੀ ਕੱਛ ਵਾਲਾ। ਆ ਪੱਲਾ ਦੇਖ ਲਓ ਇਹਦਾ, ਕਾਲਾ ਪੱਲਾ, ਕਾਲਾ ਪੋਟਾ। ਆਏ ਹਾਏ ਹਾਏ ਹਾਏ, ਬਸ ਮੈਂ ਕਹਿੰਦਾ ਵੀਰੇ ਹਨਾ,
ਹੋਰ ਦੇ ਲੈਂਦੇ ਇੱਕ ਅੱਧੀ ਨਿਗਾਹ ਹੋਰ ਮਾਰ।
ਹਾਂ ਜਿਹੜੇ ਵਧੀਆ ਉੱਡਦੇ ਆ ਉਹੀ ਕੱਢਿਓ।
ਕੱਢਾਂਗੇ ਜੀ।
ਲਓ ਮਿੱਤਰੋ, ਸਾਰੇ ਡਾ ਤੇ ਕਬੂਤਰ ਡਾ ਤੇ ਨੌ ਦਸ। ਆਹ ਦੇਖੋ ਕਾਲਾ ਪੱਲਾ ਇਹਦਾ, ਦੇਖੋ ਤਾਂ ਫਿਰ ਐ ਕਾਵੇਂ ਲੱਗਦਾ।
ਉਹ ਵੀਰੇ ਉਰਲੀ ਸਾਈਡ ਵੀ ਲਾਈ ਫਿਰਦਾ ਟਿੱਕਾ ਕਾਲਾ ਇਹ।
ਹੂੰ, ਉਹ ਲੱਗ ਜਾਂਦਾ ਜੱਸੂ, ਡੂੜ ਲਾ ਜਾਂਦਾ ਬਾਅਦ ਚ ਫਿਰ।
ਹਾਂ ਕਾਵੇਂ ਲੱਗਦਾ ਵਾਲਾ। ਲਓ ਮਿੱਤਰੋ, ਜਿਹੜੇ ਕੱਲ ਨੂੰ ਛੱਡਣੇ ਆ ਉਹਨਾਂ ਨੂੰ ਦੇ ਦਈਏ ਪਾਣੀ, ਠੀਕ ਆ। ਓਕੇ ਰਿਪੋਰਟਾਂ। ਆਹ ਦੇਖ ਪਿਸਤੌਲ ਕਿੱਥੇ ਪਾਇਆ ਇਹਨੇ, ਪਿਸਤੌਲ ਆ ਇਹ, ਪਿਸਤੌਲ, ਠੀਕ ਆ। ਉਹ ਵੀ ਅੱਜ ਹਾਂ ਕਾਲਾ ਪੋਟਾ ਕਾਲੇ ਪੱਲੇ ਵਾਲਾ ਸਿੱਧਾ ਟਾਂਗੀ ਤੇ ਆਇਆ ਅੱਜ, ਨਹੀਂ ਬਹੁਤ ਦੁਖੀ ਕਰਦਾ ਇਹ।
ਬਾਹਰ ਬਾਅਦ ਚ ਹਾਲੀ ਕੱਢ ਲੈਣੀ ਆਪਣੇ।
ਆ ਫਿਰਦਾ, ਬਾਕੀ ਤੁਹਾਨੂੰ ਦਿਖਾਉਣਾ, ਉਹ ਫਿਰਦੇ ਨੇ ਉੱਚੇ। ਇੱਧਰ ਨੂੰ ਘੇਰਾ ਮਾਰਨ ਤੋਂ ਫੇਰ ਦਿਖਾਉਣਾ। ਇੰਜੋਏ ਪੂਰਾ ਹੋ ਗਿਆ ਸਾਡਾ ਸ਼ਾਮ ਨੂੰ। ਆਹ ਦੇਖੋ ਚਾਰ ਪੰਜ ਆਹ ਫਿਰਦੇ ਨੇ। ਆਹ ਆ ਗਿਆ ਹਰੀਆਂ ਕੱਚਾਂ ਵਾਲਾ। ਆ ਲਾਂਗੇ ਜੱਸੇ ਤੇਰੇ ਉਹ ਕਾਲੇ ਚੀਨੇ, ਉਹ ਗਏ, ਉਹ ਝੂਠ ਮਾਰ ਕੇ। ਉਹ ਫਿਰਦਾ ਚਾਪ ਚਾਪ ਬੱਚਾ ਗੁਲਾਬੀ ਕੱਛ ਵਾਲਾ ਸਭ ਤੋਂ ਉੱਤੇ। ਆਹ ਫਿਰਦਾ ਕਾਲੀ ਕੱਛ ਹਰੀ ਪੂੰਛ, ਤੇ ਆਹ ਫਿਰਦਾ ਝਾਲਰਾਂ ਵਾਲਾ। ਆਹ ਪਤਾ ਨਹੀਂ ਕਿਹਦਾ, ਆਹ ਆਪਣਾ ਗੁਲਾਬੀ ਬਗਲ ਦਾ ਝਾਲਰ ਵਾਲਾ।
ਗੁਲਾਬੀ ਬਗਲ ਉਹ ਗੁਲਾਬੀ ਝਾਲਰ ਵਾਲਾ ਵਿੱਚ
ਉਹ ਆ ਹਾਂ ਹਾਂ ਅੱਜ ਤਾਂ ਆਪੇ ਆਉਂਦਾ ਇਹ ਟਿਕਾਣੇ। ਸਾਰੇ ਹੀ ਉੱਚੇ ਫਿਰਦੇ ਨੇ ਬਾਈ, ਦੇਖ ਲਓ ਬਾਈ। ਲੈ ਓਕੇ ਰਿਪੋਰਟ ਹੈ, ਦੇਖ ਲਓ ਰਿਜ਼ਲਟ।
ਠੰਡ ਚ ਪਾ ਕੇ ਲਈ ਹੋਈ।
ਥਿੰਨਰ ਚ ਪਾਈ ਦੀ ਇਹ, ਘੈਂਟ ਆ ਕੰਮ। ਛੱਡ ਦੇ ਜੱਸੇ ਅੰਦਰ ਇਹਨੂੰ ਹੁਣ। ਲਓ ਮਿੱਤਰੋ, ਮੌਸਮ ਹੋ ਗਿਆ ਖਰਾਬ, ਹੋ ਗਈ ਗੜਬੜ ਬਹੁਤ। ਕਬੂਤਰ ਖੜੇ ਆ ਉੱਚੇ, ਆਹ ਦੇਖੋ ਛੇ ਕਬੂਤਰ ਉੱਚੇ ਆ, ਤਿੰਨ ਨੀਵੇਂ ਨੇ, ਇੱਕ ਆਹ ਉੱਚਾ, ਸੱਤ ਕਬੂਤਰ ਉੱਚੇ ਨੇ।
ਇੱਕ ਆਹ ਧਾਰੀ ਆਹ ਧਾਰੀ ਵੀ
ਹੈ ਆ ਸੱਤ ਅੱਠ ਉੱਚੇ ਨੇ ਕਬੂਤਰ। ਡਾਏ ਪਤਾ ਨਹੀਂ ਕਿੰਨੇ ਕੁ, ਆਪਾਂ ਦੱਸ ਕੇ ਬਾਰਾਂ ਤੇਰਾਂ ਡਾਏ ਹੋਏ ਨੇ। ਚਲੋ ਤਾਰਦੇ ਆ ਹੁਣ ਇਹਨੂੰ ਬਾਈ। ਜਿਹੜੇ ਦੋ ਵਜੇ ਬਿਠਾਏ ਤੇ ਉਹ ਵੀ ਸਾਲੇ ਉੱਚੇ ਵੜ ਗਏ ਜਾ ਕੇ। ਇੱਕ ਆਹ ਫਿਰਦਾ, ਇੱਕ ਉਹ ਫਿਰਦਾ। ਆਹ ਪਤਾ ਨਹੀਂ ਕਿਹਦਾ ਨਵਾਂ ਆਇਆ ਹੋਇਆ, ਲੈ ਹਰੀਆਂ ਕੱਛਾਂ ਗੁਲਾਬੀ ਮੂੰਹ 'ਚ। ਪਤਾ ਨਹੀਂ ਵਾਲੇ ਕਿਵੇਂ ਵਿੱਚ ਵੱਜਦੇ ਫਿਰਦੇ ਆ ਕਬੂਤਰ। ਇਹਨੂੰ ਬੰਨਦੇ ਆਉਣ, ਕਹਿੰਦੇ ਪੋਟੇ ਬੈਠਾ ਵਾਲਾ ਦਿਹਾੜੀ ਲਾ ਕੇ ਉਤਰਦਾ ਜਦਰੀ ਤੋਂ। ਆ ਟੂਸੇ ਵਾਲਾ ਬੱਚਾ ਵੀ ਉੱਚਾ ਲੱਗ ਗਿਆ, ਆ ਇਹਦਾ ਭਾਈ ਵੀ ਉੱਚਾ ਲੱਗ ਗਿਆ। ਨੇਰੀ ਆਉਣ ਨੂੰ ਤਿਆਰ ਆ। ਲੈ ਵੀਰੇ, ਕਿਸੇ ਵੀ ਟਾਈਮ ਆ ਸਕਦੀ ਹੈ ਨੇਰੀ।
ਹਾਂ ਜੀ ਹਾਂ, ਕੋਈ ਟਾਈਮ ਬਸ ਥੋੜਾ ਹੀ ਆ।
ਹਾਂ ਬਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਆਪਣੇ ਕੋਲ। ਬਹਿ ਜਾ ਸਾਲਿਆ, ਫਿਰ ਲੱਤ ਤੜਾਏਗਾ।
ਵੀਰੇ ਬੈਠ
ਬਹਿ ਜੂ ਆਪੇ, ਬਹਿ ਜੂ ਸਾਲਾ, ਕਿਧਰੇ ਨਹੀਂ ਉੱਡਦਾ ਇਹ।
ਨਹੀਂ, ਉਹ ਹੋ ਗਿਆ ਸੀ, ਘੁੰਮ ਗਈ ਆਲੇ ਦੁਆਲੇ।
ਹੈ ਉਹਦੇ ਝਾਲਰ ਦੇ
ਨਹੀਂ, ਉਹਦੇ ਛਤਰੀ ਦੇ। ਹਾਂ, ਇਹ ਆ ਬਹਿ ਗਿਆ ਹਰੀਆਂ ਕੱਛਾਂ ਆ ਆਪਣੀ ਕੋਠੀ।
ਕਿੱਥੇ ਆ ਲੈ ਨਵਾਂ ਨਵਾਂ ਕਬੂਤਰ ਬੈਠਿਆ ਬਾਈ ਆਪਣੀ ਕੋਠੀ ਦਾ। ਦੇਖੋ ਹਰੀਆਂ ਕੱਛਾਂ ਆ ਬੈਠਾ ਆ ਦੇਖੋ।
ਇੱਕ ਮਿੰਟ ਦੇਖ ਲਓ, ਮੈਨੂੰ ਬਿਮਾਰ ਲੱਗਦਾ ਕਬੂਤਰ, ਟੇਢਾ ਜਿਹਾ ਨਾ ਬੈਠਾ ਹੋਵੇ, ਇਹ ਧਿਆਨ ਰੱਖਿਓ।
ਨਹੀਂ ਨਹੀਂ ਟੇਢਾ ਨਹੀਂ ਬੈਠਾ ਵੀਰੇ, ਆਪਾਂ ਫੜਨਾ ਵੀ ਨਹੀਂ, ਆਪਾਂ ਡੰਡਾ ਮਾਰ ਕੇ ਭਜਾ ਦੇਣਾ।
ਆਪਾਂ ਫੜਨਾ ਨਹੀਂ। ਹਾਂ ਜੀ, ਫੜਨਾ ਨਹੀਂ ਆਪਾਂ। ਦੇਖੋ ਆਹ ਉਹਦੇ ਪੁੱਠੇ ਕੰਮ ਕਰਦਾ ਸਾਲਾ।
ਹਾਂ ਆਹ ਬਹਿ ਗਿਆ ਬਾਈ ਆ ਕੇ ਕਬੂਤਰ ਹੁਣ, ਜਿਹੜਾ ਪਹਿਲਾਂ ਉੱਥੇ ਬੈਠਾ ਤਾ। ਦੇਖੋ ਹਰੀਆਂ ਕੱਛਾਂ ਗੁਲਾਬੀ ਮੂੰਹ, ਚਿੱਟੀਆਂ ਅੱਖਾਂ, ਕਾਲੀ ਨੋਕ, ਆਹ ਬੈਠਾ। ਠਲ ਠੁਲ ਤਾਂ ਨਹੀਂ ਕੋਈ ਨਾ।
ਇਹ ਗੱਲ ਨਹੀਂ ਹੈਗੀ।
ਚੱਲ ਕੋਈ ਨਹੀਂ, ਸਾਲੇ ਨੂੰ ਉੜ ਜੂਗਾ ਆਪੇ। ਤੇ ਉਹ ਫਿਰਦੇ ਆ ਕਬੂਤਰ ਦਾ ਬਾਈ ਹਲੇ ਉੱਚੇ ਲੈ, ਹਲੇ ਕੋਈ ਆਉਣ ਦਾ ਇਰਾਦਾ ਨਹੀਂ। ਉਧਰੋਂ ਗੈਰ ਦੇਖ ਲਓ ਕਿੰਨੀ ਉੱਠੀ ਹੋਈ ਹੈ। ਲਓ ਵੀ ਪਾਣੀ ਦਿਖਾ ਕੇ ਫੜਨ ਦੀ ਕਰਦੇ ਆ ਕੋਸ਼ਿਸ਼। ਵੀਰਾ ਗਿਆ ਤਾਂ ਹੈਗਾ। ਨਹੀਂ ਵੀਰੇ, ਪਾਣੀ ਤੇ ਨਹੀਂ ਆਉਣਾ ਇਹਨੇ।
ਯਾਰ ਚੁੰਝ ਜੰਮੀ ਛੋਟੀ ਜਿਹੀ ਹੈ।
ਹਾਂ, ਤੇਜ਼ ਵਾਲਾ ਊਂ ਗਲਤ ਹੋਇਆ ਮੇਰੇ ਹਿਸਾਬ ਨਾਲ ਤਾਂ, ਸੁੱਜਿਆ ਹੋਇਆ ਥੱਲੋਂ ਲੱਗਦਾ।
ਹੈਂ
ਬਾਕੀ ਚਲੋ ਕੋਈ ਨਹੀਂ, ਪਾਣੀ ਵੱਲ ਨੂੰ ਤਾਂ ਦੇਖਦਾ ਵੀ ਨਹੀਂ।
ਉੱਪਰ ਦੇਖਦਾ ਹੋਇਆ, ਛਤਰੀਆਂ ਤੋਂ ਡਰਦਾ।
ਬੱਚੇ ਦੇ ਬਾਈ ਗਲ ਦੀ ਕਰਨ ਲੱਗਿਆ ਸਫਾਈ ਜਿਹਦੀ ਉਦਣ ਕਰੀ ਤੀ ਆਪਾਂ ਨੇ, ਅੱਗੇ ਨਾਲੋਂ ਫਰਕ ਹੈ। ਦਾਣੇ ਦੂਣੇ ਚੁੱਕਦਾ ਐਨ ਪੂਰੇ?
ਆ ਦਾਣੇ ਫੁੱਲ ਚੁੱਕਦਾ।
ਬਸ ਠੀਕ ਆ, ਫੇਰ ਤਾਂ ਕਾਇਮ ਰਹੂਗਾ। ਕੁਛ ਨਹੀਂ ਆਉਂਦਾ ਨਾ ਗਲ ਚੋਂ।
ਗਲਤ ਤਾਂ ਕੋਈ ਨਹੀਂ ਆਉਂਦਾ।
ਉਈਓ ਵੀਰੇ ਨੂੰ ਹੋਇਆ ਹੈ ਉਹ ਰੇਸ਼ਾ ਰੂਸ਼ਾ ਜਿਹਾ ਹੋਣਾ।
ਖੰਘ ਜੀ ਹੈ।
ਇਹਨੂੰ ਫੜ ਕੇ ਰੱਖੀ ਇੱਕ ਮਿੰਟ।
ਉਹ ਬੈਠਾ ਹਲੇ ਵੀ ਬਾਈ। ਲਓ ਬਾਈ, ਟਰਾਈ ਕਰਦੇ ਆ ਨਵਾਂ ਕਬੂਤਰ ਫੜਨੇ ਦੀ, ਦੇਖਦੇ ਆ ਟਰਾਈ। ਉਹ ਉੜ ਗਿਆ ਸਾਲਾ, ਉੜ ਗਿਆ।
ਆ ਛਤਰਾ ਮੁਰਗਾ ਆ ਗਿਆ।
ਚੱਲ ਕੋਈ, ਤੇਜ਼ ਬਹੁਤ ਆ ਸਾਲਾ।
ਆ ਜਦੇ ਉੱਡ ਗਿਆ।
ਹਾਂ ਚੱਲ ਕੋਈ ਨਹੀਂ।
ਆਊਗਾ ਜ਼ਰੂਰ, ਇੱਥੇ ਹੀ ਆਊ ਹੁਣ ਇਹ।
ਕਬੂਤਰ ਆ ਬਾਈ ਇੱਕ ਦੋ ਨੀਵੇਂ ਆਏ ਆ। ਉਹ ਫਿਰਦਾ ਚੱਪ ਬੱਚਾ। ਆ ਜਾ ਆ ਜਾ ਆ ਜਾ ਆ ਜਾ। ਉਹ ਵੀਰਾ ਲੱਗਿਆ ਹੋਇਆ ਫੜਨ ਬਾਈ ਕਬੂਤਰ ਨੂੰ। ਗਿਆ ਜੀ, ਉੜ ਗਿਆ ਸਾਲਾ, ਫੇਰ ਉੜ ਗਿਆ। ਚੱਲ ਕੋਈ ਨਹੀਂ, ਆ ਜਾਣਾ ਨੇ, ਆ ਜਾਣਾ। ਆ ਫਿਰਦਾ ਬਾਈ। ਹਨੇਰਾ ਹੋਣ ਨੂੰ ਤਿਆਰ ਹੈ ਤੇ ਕਬੂਤਰ ਨਹੀਂ ਆ ਰਹੇ। ਟਾਈਮ ਦੇ ਲਓ ਸਾਢੇ ਸੱਤ। ਉਹ ਦੇਖੋ ਬੱਚਾ ਕਿੱਥੇ ਖੜਾ, ਆਹ ਦੇਖ ਲਓ ਤਿੰਨ ਜੱਸੂ ਅਨਪੜ੍ਹ ਕਰਕੇ ਆ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਦੋ ਲੰਡਰ ਕੱਢੇ ਨੇ ਜਾਲ ਚ ਸਾਲੇ, ਕਿਵੇਂ ਚਿੰਬੜੇ ਹੋਏ ਨੇ ਉਹਦੇ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਕਬੂਤਰੀ। ਆਇਓ ਆਇਆ, ਆਓ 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 ਆਓ। ਲੈ ਲੈ ਲੈ। ਲਓ ਬਈ ਮਿੱਤਰੋ, ਆ ਗਿਆ ਬੱਚਾ। ਇਹ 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 ਆ ਆ ਗਿਆ। ਉਹ ਤੁਹਾਡੀ ਟਾਈਮ ਤੁਹਾਨੂੰ ਦਿਖਾ ਦਾਂ ਮੈਂ,
ਜੱਸੂ ਆਹ ਛਤਰੀ ਚੱਕ ਦੇ।
ਹਾਂਜੀ ਵੀਰੇ।
ਸੱਤ ਪੰਤਾਲੀ।
ਅੱਛਾ, ਤੇਰੀ ਚੱਕ ਦੇ।
ਇੱਕ ਆ ਇੱਕ ਉੜਦਾ ਹੁਣ ਹਰੇ ਲਾਲ ਸਾਤੇ ਦਾ, ਉਹ ਉਹ ਦੂਜਾ ਪਤਾ ਨਹੀਂ ਕਿਹਦਾ।
ਗੋਗੀ ਦਾ ਆਪ ਹੈਰਾਨ ਮੰਨ ਗਿਆ। ਮੈਂ ਕਿਹਾ ਸਾਲਾ ਬਿੰਦੇ ਵਾਲਾ ਕਬੂਤਰ ਉੱਡ ਗਿਆ। ਮੈਂ ਕਿਹਾ ਮੈਨੂੰ ਫੋਨ ਆ ਗਿਆ। ਕਹਿੰਦਾ ਫੇਰ, ਕਹਿੰਦਾ ਫੇਰ ਤਾਂ ਸਾਲਾ ਬੜਾ ਕਮਾਲ ਹੋ ਵੀ ਜਿਹੜਾ ਘਰ ਨਹੀਂ ਭੁੱਲਿਆ, ਉੱਥੇ ਚਲ ਗਿਆ ਕੋਠੀ ਤੇ। ਹਾਂ,
ਚਾਰ।
ਸਾਲੇ ਨੇ ਉਹ ਚੜਤਾ ਐਂ ਉੜਨ ਲੱਗਿਆ ਸੀ ਉਹ ਵੀ।
ਇੱਕਣਾ ਚੱਲ ਜਾਂਦਾ ਹੈ। ਗੋਗੀ ਕਹਿੰਦਾ ਸਾਲਾ ਇੰਨਾ ਚਿਰ ਬਾਅਦ
ਲਓ ਵੀ ਮਿੱਤਰੋ, ਫਲੈਸ਼ਾਂ ਵੀ ਮੱਚ ਗਈਆਂ।
ਚੱਕਣਾ ਫੜ ਲੈਂਦੇ ਆ।
ਆ ਗਏ ਸਾਰੇ ਉਹ।
ਲੈ ਦੇਖੋ ਹਨੇਰਾ ਹੌਲੀ ਹੌਲੀ ਕਰ ਲੈ ਕਾਬੂ। ਲੈ ਆ ਵੀ ਕਰ ਲੈ ਕਾਬੂ, ਆ ਵੀ ਕਰ ਲਿਆ ਰੱਤਾ ਵੀ ਕਾਬੂ।
ਇਹ ਵੀ ਛੱਤ ਜਾਣੀ ਨਹੀਂ, ਛੱਤ ਤਾਂ ਇੱਧਰ ਬੈਠੀ ਆ ਨਾ, ਤੇ ਅੰਦਰ ਛੱਡ
ਛੱਡ ਦੇ ਇਸੇ ਅੰਦਰ ਛੱਡ ਇਹਨਾਂ ਨੂੰ ਯਾਰ। ਪਾਣੀ ਵੀਰੇ ਕਿਵੇਂ ਪਿਲਾਵਾਂਗੇ? ਕਿ ਦੇ ਹੋਊ ਪਾਣੀ ਹੁਣ?
ਇਹਨਾਂ ਨੂੰ ਹੀ, ਇਹਨਾਂ ਨੂੰ ਪਲਾ ਦਿੰਦੇ ਆ ਕਰ ਲੈਂਦੇ।
ਹਾਂ
ਪਾਣੀ ਪਿਲਾ ਦੇ ਦੇ।
ਕਬੂਤਰੀ ਬੈਠੀ ਆ ਉਧਰ ਖੂੰਜੇ ਤੇ, ਤੁਹਾਨੂੰ ਮੈਂ ਦਿਖਾਉਣਾ। ਖੜ ਜਾ ਖੜ ਜਾ,
ਉਹ ਆ ਬੈਠੀ ਹੈ, ਇਹਨੂੰ ਮੈਂ ਫੜਦਾ। ਤੂੰ ਇੱਥੇ ਮੂੰਹ ਤੇ ਫੜ ਲਈ ਇਹਨੂੰ, ਠੀਕ ਆ?
ਨੌਂਦਰ ਫੜ ਲਈ ਵੀਰੇ।
ਲਾਂਦਰੇ ਫੜਦਾ ਮੈਂ ਯਾਰ।
ਕਰਨ ਲੱਗਿਆ ਬਾਈ ਕਾਬੂ ਕਬੂਤਰੀ ਨੂੰ। ਇਹ ਉਹ ਬੈਠੀ ਆ ਖੂੰਜੇ, ਉਹ ਦੇਖੋ ਦਿਖਦੀ ਆ ਪੈਪ ਕੋਲ, ਉਹ ਦੇਖੋ
ਮੈਂ ਛੱਡਿਆ ਹੀ ਨਹੀਂ ਮੈਂ
ਲੱਗਿਆ ਕਾਬੂ ਕਰਨ। ਉਹ ਦੇਖੋ,
ਹੁਣ ਮੈਂ ਬੰਨ ਨਹੀਂ ਲਾਉਣਾ ਇੱਥੇ ਨਹੀਂ ਫੜਨਾ ਜੱਸੂ ਇਹਨੂੰ।
ਖੁੱਡੇ ਚ ਨਹੀਂ, ਸਾਈਡ ਤੇ ਸਾਈਡ ਤੇ।
ਜੱਸੂ ਥੋ, ਹਾਂ ਬਸ ਹੁਣ ਫੜਨੀ।
ਰਹਿਣ ਦੋ ਰਹਿਣ ਦੋ ਵੀਰੇ, ਹਲੇ ਰਹਿਣ ਦੋ ਹਲੇ।
ਆਈ ਨਾ ਫੇ ਬਾਈ ਕੋਲ ਆਇਆ, ਨੇੜੇ ਆ ਜਾ ਜੀ,
ਮੜਾ ਨਹੀਂ ਰਵੇ ਤੇ ਕਿਹੜੇ ਫੜਦਾ।
ਹੈਂ
ਨੇੜੇ ਆ ਜਾ, ਤੁਸੀਂ ਫੜ ਲੈਣੀ ਆ। ਮੈਂ ਲਾਈਟ ਮਾਰ ਦੇ ਦੀ ਅੱਖ 'ਚ, ਬਸ ਇਹਨੇ ਫੜ ਜਾਣਾ ਜਦੇ। ਜਮੀ ਨੇੜੇ ਹੋ ਜਾਓ
ਆਹ ਦੇਖੋ, ਆ ਬੈਠੀ ਆ ਵੀਰੇ, ਚੁਸਤ ਬਹੁਤ ਆ।
ਬਸ, ਤੁਸੀਂ ਲਾਈਟ ਮਾਰ ਕੇ ਰੱਖੋ, ਫੜ ਤਾਂ ਮੈਂ ਲੈਣੀ ਆ ਇਹ।
ਉਹ ਤੇਰੀ ਹੱਥ ਨਹੀਂ ਨਾ ਸਿਰੇ ਪਹੁੰਚਿਆ।
ਭੈਣ ਚੋ
ਉਹ ਬੈਠ ਗਈ, ਚੱਲ ਟਿਕਾਣੇ।
ਹੈ
ਆ ਗਈ ਆ ਗਈ ਆ ਗਈ ਆ ਗਈ ਆ ਗਈ,
ਇਹ ਇਹ ਗਈ ਗਈ ਆਈ, ਆਊਗੀ ਆਊਗੀ, ਇੱਥੇ ਹੀ ਆਊਗੀ, ਪੂਰੀ ਆਊਗੀ।
ਤੁਹਾਡੇ ਲਾਈਟ ਲੱਗ ਗਿਆ ਸਾਡੀ।
ਆ ਗਈ ਆ ਗਈ ਆ ਗਈ ਆ ਗਈ,
ਇਹ ਜਿਸ ਇੱਥੇ ਹੀ ਬੈਠੂਗੀ ਆ ਕੇ। ਤੇ ਮੈਂ ਨਾ ਵੱਜੇ ਕਾਸੇ ਚ।
ਆ ਗਈ, ਆਓ ਆ ਗਈ ਆ ਗਈ,
ਆ ਜਾ ਆ ਜਾ,
ਆ ਲੰਘੀ ਆ ਲੰਘੀ, ਆ
ਕਬੂਤਰ ਚਾਹੀਦਾ ਇੱਕ ਤਾਂ ਪੰਜਾਬ ਦੇ ਜਾਈ ਗਈ ਨਾ ਖਾ ਦੇ।
ਮੈਂ ਬਹਿ ਜਾਣਾ ਛਤਰੀ ਤੇ।
ਆ ਜਾਂਦੀ ਆ। ਬੰਦ ਕਰਦਾ ਫਲੈਸ਼। ਲਓ ਵੀ ਕਬੂਤਰੀ ਆ ਫੇਰ ਆ ਗਈ। ਦੋਏ ਫੋਨਾਂ ਦੀਆਂ ਲਾਈਟਾਂ ਮਾਰ ਕੇ ਫੜਨ ਲੱਗੇ ਆ।
ਨੇੜੇ ਆਓ ਜੀ, ਨੇੜੇ, ਤੁਹਾਡੇ ਮਗਰੇ ਆ ਮੈਂ।
ਨਹੀਂ ਵੀਰੇ ਤੇਜ਼ ਵਾ
ਤੁਸੀਂ ਲਾਈਟ ਤੋਂ ਮਾਰ ਕੇ ਰੱਖੋ। ਇਹ ਬਾ ਇੱਥੇ ਹੀ ਰੱਖਿਓ, ਇੱਥੇ ਹੀ ਰੁਕੀ ਰਹੀ। ਆ ਜਾ ਪੁੱਤ,
ਕਬੂਤਰੀ, ਲੰਬੀ ਦੇਖ ਲੈ ਕਿੰਨੀ ਆ ਵੀਰੇ।
ਆਈ
ਉੜ ਗਈ ਫੇਰ।
ਇਹਦਾ ਬਹੁਤ ਰੱਬ ਦਾ ਤੂੰ ਇੱਥੇ ਫੜ ਕੇ ਕਬੂਤਰ ਬਹਿ ਜਾ ਖੂੰਜੇ ਚ।
ਆ ਯਾਰ, ਆ ਜਾ।
ਨੇਰਾ ਨੇਰਾ ਦੇਖ ਲਓ ਬਾਈ।
ਤੇ ਬਿੱਲੀ ਨੇ ਚੱਕ ਲੈਣਾ ਜੀ, ਉੱਥੋਂ ਬਿੱਲੀ ਨੇ ਚੱਕ ਲੈਣਾ, ਬਿੱਲੀ ਨੇ ਲੁੱਕ
ਉਹ ਜੱਸੂ ਉਧਰ ਗਿਆ ਕੋਠੀ 'ਚ ਫੜਨ, ਬਿੱਲੀ ਫੜ ਲਿਆ। ਠੀਕ ਆ ਠੀਕ ਆ, ਲੈ ਆ ਵੀਰੇ। ਹੁਣ ਤੇਰਾ ਕਬੂਤਰ ਬਚਾ ਲਿਆ, ਹੁਣ ਮੈਂ ਆਪਣਾ ਇੱਧਰ ਹੀ ਰੱਖ ਲੈਣਾ, ਠੀਕ ਆ।
ਰੱਖ ਲੈ ਰੱਖ ਲੈ ਹੁਣ ਤਾਂ ਮੈਂ ਤਾਂ ਕਹਿਣਾ
ਬਾਈ ਬੱਟੀ ਕਿੱਥੇ ਹੋ ਗਈ ਦੀ ਭੈਣ ਚੋਦ ਦੀ।
ਦੇਖ ਲੈ ਕਿੱਡਾ ਪੰਗਾ ਕਰਤਾ ਉਹਦਾ।
ਬਿੱਲੀ ਨੇ ਉਹ ਦੰਦ ਮਾਰਿਆ ਬਾਈ,
ਵੀਰੇ ਆ ਜਾ ਆ।
ਦੇ ਲੈ ਮੇਰੇ ਹੁੰਦੀ ਉਹ ਝਪਟ ਪੈ ਗਈ ਹੈ।
ਬਿੱਲੀ ਨੇ ਦੰਦ ਮਾਰਿਆ ਬਿੱਲੀ ਤੋਂ ਨੇ।
ਹੈ ਅੱਛਾ,
ਹਾਂ
ਆ ਬਿੱਲੀ ਪੈ ਗਈ ਸੀ ਬਹੁਤ ਜ਼ੋਰ ਨਾਲ, ਕਿੰਨੇ ਛਾਪੇ ਪਏ ਨੇ ਹੈ।
ਸਾਡੀ ਪੈਰਾਂ 'ਚ ਵੜ ਗਈ ਆ। ਹੂੰ ਇੱਕ ਇੱਕ ਮਿੰਟ ਵੀਰੇ, ਚੱਪਲ ਜਾ ਵੜ ਗਿਆ
ਬਾਈ, ਮੈਂ ਉਹਨੂੰ ਫੜਦਾ ਕਬੂਤਰੀ ਨੂੰ ਅੰਦਰ ਜੀ ਫੜ ਦੋ।
ਹਾਲੇ ਮੈਂ ਜੱਸੂ ਨੂੰ ਕਹਿੰਦਾ ਹੀ ਤਾਂ
ਮੈਂ ਅੰਦਰ ਜੀ ਫੜਦਾ, ਤੁਸੀਂ ਬਾਹਰ ਚ ਹੀ ਉਹ ਕਰ ਲਿਓ।
ਆ ਜੱਸੂ ਕਬੂਤਰ ਕਿੱਥੇ ਉਹ
ਵੀਰੇ, ਉੱਪਰ ਹੱਥ ਨਹੀਂ ਜਾਣਾ।
ਮੈਂ ਜੇ ਹੱਥ ਚਲੇ ਜਾਣਾ ਮੇਰਾ ਜੀ, ਤੁਸੀਂ ਬਸ ਫੜ ਲਿਓ, ਲੱਗਦਾ ਇੱਥੇ ਰੱਖੋ।
ਨਾ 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 ਨਾ, ਉਹ ਤਾਂ ਆਇਓ ਬਹਿੰਦੀ, ਇਧਰੋਂ ਹੱਥ ਨਹੀਂ ਨਾ ਜਾਂਦਾ ਪੂਰਾ। ਲੈ ਨਾ ਨਾ, ਇਹ ਤਾਂ ਆਇਓ ਬਹਿੰਦੀ ਆ।
ਖੜ ਜਾਓ ਇੱਕ ਮਿੰਟ ਦਾ ਰੁਕ ਜਾਓ,
ਲੈ
ਇਹ ਇੱਕ ਮਿੰਟ ਦਾ ਰੁਕ ਜਾਓ ਜੀ, ਇੱਕ ਮਿੰਟ ਰੁਕ ਜਾਓ, ਇੱਕ ਨੇ ਰੱਖਿਓ। ਮੈਨੂੰ ਨੌਂਦਰ ਫੜ ਲੈਣ ਦਿਓ ਕੋਈ ਦੇਖ ਕੇ ਵਧੀਆ ਜੀ, ਜਿਹੜੀ ਹਿੱਲੇ ਨਾ ਨੌਂਦਰ ਕੋਈ। ਲਓ ਜੀ, ਫੜ ਲਈ, ਫੜ ਲਓ, ਫੜ ਲਓ ਹੁਣ ਬਾਈ, ਫੜ ਲਓ।
ਲੈ ਫੜ ਲਈ, ਛੱਡ ਦੇ, ਫੜ ਲਈ।
ਕਬੂਤਰੀ ਮੈਂ ਤਾਂ ਕਹੀ ਜਾਂਦਾ ਕਹਿੰਦਾ ਤੈਂ ਗੋਗੀ ਨੂੰ।
ਆਹਾ ਦੇਖੋ ਐਂਡ ਗੱਲਬਾਤ ਹੈ। ਖੜ ਜਾਓ ਇੱਕ ਮਿੰਟ। ਚਲੋ ਫੜ ਲਿਆ ਬਾਈ ਕਬੂਤਰ, ਆਹ ਦੇਖ ਲਓ,
ਰੱਬ ਨਹੀਂ ਰੱਖ ਲਏ।
ਹਾਂ,
ਢੂਹੀ ਛਿੱਲਤੀ ਬਿੱਲੀ ਨੇ।
ਬਚ ਗਿਆ ਕੁਦਰਤੀ ਸਾਲਾ।
ਹਾਂ ਬਸ ਗਿਆ, ਕੋਈ ਨਾ ਕੋਈ ਨਾ, ਫੜ ਤਾਂ ਲਿਆ ਵੀਰੇ, ਦੇਖ ਲਾ ਪੰਗੇ।
ਹਾਂ, ਆ ਦਿਖਾਈਓ ਮੈਨੂੰ ਵੀ ਫੋਟੋ ਖਿੱਚਣ ਤੇਰੀ ਮੜੀ।
ਫੋਟੋ ਤਾਂ ਵੀਰੇ ਤੂੰ ਖਿੱਚ ਲੈ।
ਮੈਨੂੰ ਪਾ ਦੂਗਾ, ਚੱਲ ਇਹ ਬੰਦੇ ਨੇ ਪਾ ਦੇ।
ਮੈਂ ਪਾ ਦੂੰਗਾ। ਲਓ ਵੀ ਮਿੱਤਰੋ, ਪਾਣੀ ਪੂਣੀ ਕਰਤਾ ਚੇਂਜ।
ਬਾਈ ਕਹਿੰਦਾ ਬੈਠੀ ਰਹੀ ਆ।
ਹੁਣ ਪੀਣਗੇ ਕਿਵੇਂ ਵੀਰੇ ਇਹ? ਕਿ ਸੁਬਾਹ ਹੀ ਪੀਣਗੇ ਹੁਣ ਤਾਂ?
ਆਪੇ ਪੀ ਲੈਣਾ, ਆਪੇ ਪੀ ਲੈਣਾ ਜੀ ਇਹਨਾਂ ਨੇ। ਇਹਨਾਂ ਨੂੰ ਪਤਾ ਪਾਣੀ ਸਾਡਾ ਕਿੱਥੇ ਪਿਆ, ਆਪਣੇ ਆਪੇ ਪੀ ਲੈਂਦੇ ਨੇ ਜੀ।
ਬਸ ਠੀਕ ਆ।
ਚਲੋ ਆ ਚੱਲੀਏ ਹੁਣ।
ਤੇ ਇੱਧਰ ਵੀ ਪਾਤਾ ਜਿੰਦੇ ਜਿੰਦੇ ਲਾ ਦੀ ਵੀਰੇ,
ਇਹਦੇ ਹਲਦੀ ਲਾ ਦੇਵੇ ਨਹੀਂ।
ਹਲਦੀ ਨਾ ਬਾਈ, ਹਲਦੀ ਨੇ ਨਹੀਂ ਬਾਈ ਕੰਮ ਕਰਨਾ ਇਹਦਾ ਆਪਣਾ।
ਕਰਦੇ ਹੱਲ ਕਰਦੇ ਆ ਹੁਣ ਇਹਦਾ। ਤੇ ਚਲੋ ਵੀ ਮਿੱਤਰੋ, ਦੇਖ ਲਓ ਕਿੰਨਾ ਸੰਘਰਸ਼ ਕਰਨਾ ਪਿਆ ਸਾਨੂੰ, ਠੀਕ ਆ, ਪੂਰਾ ਸੰਘਰਸ਼ ਕਰਨਾ ਪਿਆ।
ਦੱਸੂ ਉੱਪਰ ਰਹਿ ਗਿਆ ਬੈਠਾ।
ਤੇ ਕਬੂਤਰ ਚਲੋ ਫੜੋਗੇ ਦੋਏ। ਉਹ ਹਾਂ, ਉਹ ਟਾਂਗੀ ਦੇ ਦੋ ਬੈਠੇ ਨੇ। ਚਲੋ ਤਾਂ ਦੋ ਨੇ।
ਦੋ ਨਹੀਂ ਕਿ ਇੱਕ ਆ?
ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ ਫਿਰ।